ਇੱਕ ਕੀਰਤੀ ਸਿੰਘ ਨਾਲ ਤੁਹਾਨੂੰ ਅੱਜ ਮਿਲਾਉਣ ਜਾ ਰਹੇ ਹਾਂ, ਗੁਰਸਿੱਖ ਵੀਰ ਨਾਲ, ਜਿਹਨੇ ਜ਼ੀਰੋ ਤੋਂ ਸਟਾਰਟ ਹੋ ਕੇ ਕਿੱਦਾਂ ਮਿਹਨਤ ਕੀਤੀ, ਆਪਣੇ ਸਰੂਪ ਤੇ ਰਹਿ ਕੇ ਆਪਣੇ ਕੰਮ ਨੂੰ ਕਿਸ ਤਰ੍ਹਾਂ ਉਹ ਵੀਰ ਬੜੇ ਹੀ ਕਾਬਲੀਅਤ ਨਾਲ, ਬੜੇ ਸੋਹਣੇ ਤਰੀਕੇ ਨਾਲ ਕਰ ਰਿਹਾ ਹੈ ਨਾ, ਆਪਣੀ ਪਛਾਣ ਬਣਾ ਰਿਹਾ ਹੌਲੀ ਹੌਲੀ। ਆਪਾਂ ਤਾਂ ਇੱਥੇ ਪ੍ਰਮੋਸ਼ਨ ਕਰਨ ਆਏ ਹਾਂ ਕਿ ਆਪਾਂ ਹਮੇਸ਼ਾ ਤੁਹਾਨੂੰ ਕਿਹਾ, ਇੱਕ ਸੁਨੇਹੇ ਦੇ ਰਾਹੀਂ, ਆਪਣੇ ਚੈਨਲ ਦੇ ਰਾਹੀਂ ਆਪਾਂ ਉਹਨਾਂ ਵੀਰਾਂ ਨੂੰ, ਉਹਨਾਂ ਸਿੰਘਾਂ ਨੂੰ, ਉਹਨਾਂ ਆਪਣੇ ਪਰਿਵਾਰਾਂ ਨੂੰ ਆਪਾਂ ਸਪੋਰਟ ਕਰਦੇ ਹਾਂ ਫ੍ਰੀ ਤੌਰ ਤੇ, ਕਿਉਂਕਿ ਉਹਨਾਂ ਨੂੰ ਕੰਮ ਮਿਲ ਸਕੇ। ਸਜਾਇਆ, ਕਿਰਪਾਨ ਪਾਈ ਹੈ ਨਾ, ਤੇ ਆਪਣੀ ਕਿਰਤ ਕਰ ਰਿਹਾ। ਔਰ ਐਡੇ ਐਡੇ ਪੱਲੇ ਭਾਰੀ ਹੈ ਨਾ, ਐਡੇ ਐਡੇ ਹੁੰਦੇ ਲੱਕੜ ਦੇ, ਹੈਵੀ ਹੁੰਦੇ, ਕੱਲਾ ਹੀ ਕਰਦਾ ਵੀਰ ਦੇਖੋ।
ਮੈਂ ਜੀ ਮੋਨਾ ਸੀਗਾ ਜੀ, ਮਹਾਰਾਜ ਦੀ ਕਿਰਪਾ ਨਾਲ ਮੈਂ ਸੋਚਦਾ ਹੁੰਦਾ ਸੀਗਾ, ਯਾਰ ਲਾਈਫ ਕਿੱਦਾਂ ਚੱਲਣੀ ਹੈ, ਕਿਵੇਂ ਹੋਏਗਾ, ਪਤਾ ਨਹੀਂ, ਕੁਛ ਪਤਾ ਨਹੀਂ ਸੀਗਾ, ਕੋਈ ਏਮ ਹੀ ਨਹੀਂ ਸੀਗਾ ਜ਼ਿੰਦਗੀ ਦਾ।
ਮਾਤਾ ਪਿਤਾ ਵੀ ਨਹੀਂ ਤੁਹਾਡੇ, ਹੈ ਨਾ?
ਹਾਂਜੀ, ਮਾਤਾ ਪਿਤਾ ਵੀ ਨਹੀਂ ਹੈ ਮੇਰੇ। ਸੋ ਜ਼ਿੰਦਗੀ ਵਿੱਚ ਨਾਨਾ ਨਾਨੀ ਸੀਗੇ ਮੇਰੇ, ਨਾਨਾ ਨਾਨੀ ਨੇ ਮੈਨੂੰ ਪਾਲਿਆ, ਮੈਨੂੰ ਵੱਡਾ ਕੀਤਾ। ਉਹਨਾਂ ਨੇ, ਉਹ ਵੀ ਮੇਰੇ ਚਲੇ ਗਏ।
ਨਾ ਤੁਹਾਡਾ ਕੰਮ ਬੜਾ ਸੋਹਣਾ ਹੈ, ਮੈਂ ਪਹਿਲਾਂ ਵੀ ਦੇਖਿਆ।
ਹਾਂਜੀ।
ਤੇ ਤੁਸੀਂ ਥੱਲੇ ਕਿਚਨ ਵੀ ਤਿਆਰ ਕੀਤੀ ਹੈ ਥੱਲੇ, ਹੈ ਨਾ? ਥੱਲੇ ਰਿਹਾਇਸ਼ ਹੋ ਗਈ ਹੈ, ਤਾਂ ਆਪਾਂ ਥੱਲੇ ਨਹੀਂ ਜਾ ਸਕਦੇ। ਉਹ ਵੀਡੀਓ ਦੇ ਵਿੱਚ ਆਪਾਂ ਸਾਈਡ ਤੇ ਲਾ ਦਾਂਗੇ।
ਜੀ, ਜੀ। ਮੇਰੇ ਨਾਨਾ ਜੀ ਰਾਜ ਮਿਸਤਰੀ ਦਾ ਕੰਮ ਕਰਦੇ, ਚਿਣਾਈ ਦਾ ਕੰਮ ਕਰਦੇ ਸੀਗੇ।
ਅੱਛਾ ਜੀ।
ਸੋ ਉਹਨਾਂ ਨੇ ਮੈਨੂੰ ਕੀ ਕੀਤਾ, ਉਹਨਾਂ ਨੇ ਮੈਨੂੰ ਕੰਮ ਸਿਖਾਇਆ। ਉਹ ਇੱਕ ਗੱਲ ਕਹੀ ਸੀ ਉਹਨਾਂ ਨੇ, ਇੱਕ ਗੱਲ ਹਲੇ ਤੱਕ ਯਾਦ ਹੈ ਮੈਨੂੰ। ਉਹ ਕਹਿੰਦੇ ਸੀ, "ਪੁੱਤ, ਕੰਮ ਕਰੋ, ਕਿਸੇ ਦੇ ਅੱਗੇ ਹੱਥ ਫੈਲਾਣਾ ਨਹੀਂ ਪਏਗਾ ਔਰ ਆਪਣੀ ਮਿਹਨਤ ਦਾ ਕਮਾਓ।"
ਬਿਲਕੁਲ।
ਨਾਨਾ ਜੀ ਜੋ ਚਲੇ ਗਏ ਸੀ ਨਾ, ਉਸ ਤੋਂ ਬਾਅਦ ਵੀ ਮੈਂ ਬੜੇ ਧੱਕੇ ਖਾਧੇ, ਬੜੇ ਜਗ੍ਹਾ ਖਾਧੇ, ਮਤਲਬ ਬੜਾ ਕੁਛ ਹੋਇਆ ਮੇਰੀ ਜ਼ਿੰਦਗੀ ਦੇ ਵਿੱਚ। ਸੋ ਕਦੀ ਡੋਲਿਆ ਨਹੀਂ, ਮਹਾਰਾਜ ਨੇ ਮੈਨੂੰ ਆਪਣੇ ਚਰਨੀਂ ਲਾ ਕੇ ਰੱਖਿਆ। ਮੈਂ ਇੱਥੇ ਇਕੱਲਾ ਕੰਮ ਕਰ ਰਿਹਾ, ਸੋ ਮੇਰੇ ਕੋਲ ਕੋਈ ਹੈ ਨਹੀਂ, ਹੁਣੇ 2 ਮਹੀਨੇ ਹੀ ਹੋਏ।
ਹੈਲਪਰ ਲਾਉਣ ਵਾਸਤੇ ਵੀ ਤੁਹਾਨੂੰ ਫਿਰ ਇੰਨਾ ਖਰਚਾ ਨਹੀਂ ਕਰ ਸਕਦੇ, ਹੈ ਨਾ? ਅਜੇ ਆਪਣਾ ਕੰਮ ਹੈ।
ਨਹੀਂ ਕਰ ਸਕਦੇ ਜੀ, ਹੱਲੇ ਖਰਚੇ ਕਿਵੇਂ ਕਰ ਜੀ, ਹੁਣ ਖੁਦ ਦਾ ਹੀ ਮਤਲਬ ਅਸੀਂ ਕਿਰਾਏ ਤੇ ਰਹਿੰਦੇ ਹਾਂ, ਹੱਲੇ ਸਾਡੇ ਕਿਰਾਇਆ ਹੀ ਮਤਲਬ ਸਾਡੇ ਤੋਂ ਬੜਾ ਔਖਾ ਦਿੱਤਾ ਜਾਂਦਾ ਕਈ ਵਾਰ। ਕਈ ਵਾਰ ਉਸਤਾਦ ਜੀ ਸੀ ਨਾ ਜੀ, ਉਹਦਾ ਨਾਮ ਹੈ ਮਹਿੰਦਰ ਕੁਮਾਰ। ਉਹਨਾਂ ਤੋਂ ਮੈਂ ਕੰਮ ਸਿੱਖਿਆ। ਉਹਨਾਂ ਨੇ ਨਾ ਜੀ ਕਦੀ ਮੈਨੂੰ ਕਦੀ ਓਏ ਤੱਕ ਨਹੀਂ ਕਿਹਾ। ਉਹਨਾਂ ਨੇ ਮੈਨੂੰ ਇੰਨੇ ਪਿਆਰ ਦੇ ਨਾਲ, ਸਤਿਕਾਰ ਦੇ ਨਾਲ। ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸਾਂ ਜੀ, ਮੇਰੇ ਨਾ ਇੰਨਾ ਮੈਂ ਨਾ ਰੋਟੀ ਖਾ ਕੇ ਨਹੀਂ ਜਾਂਦਾ ਸੀ ਘਰੋਂ ਦੀ। ਸਵੇਰ ਦੀ ਤਿੰਨ ਟਾਈਮ ਦੀ ਰੋਟੀ ਉਹਨਾਂ ਦੇ ਘਰੇ ਖਾਂਦਾ ਸੀ ਮੈਂ, ਤਿੰਨ ਟਾਈਮ ਦੀ ਰੋਟੀ।
ਉਸਤਾਦ ਦੇ ਘਰੇ?
ਹਾਂਜੀ, ਉਸਤਾਦ ਦੇ ਘਰੇ ਤਿੰਨ ਟਾਈਮ ਦੀ ਰੋਟੀ ਖਾਂਦਾ ਸੀ।
ਆਹ ਦੇਖੋ।
ਇਹ ਸਲਾਈਡਰ ਕਿਚਨ ਬਣਾਈ।
ਦਿਖਾ ਦਿਓ ਨਾਲ ਨਾਲ।
ਇਹ ਸਲਾਈਡਰ ਅਲਮਾਰੀ ਬਣਾਈ ਅਸੀਂ। ਆਹ ਦੇਖੋ ਜੀ।
ਬੜੀ ਸੋਹਣੀ ਆ ਨਾ?
ਹਾਂਜੀ।
ਪੂਰਾ ਸਹੀ ਜਾਂਦਾ।
ਜੀ, ਜੀ, ਜੀ।
ਨਾਰਮਲ ਹੋ ਜਾਂਦਾ ਨਾ।
ਹਾਂ, ਨਾਰਮਲ। ਬਹੁਤ ਵਧੀਆ ਸਲਿਮ ਜਾਂਦਾ ਹੈ। ਦੇਖੋ, ਹੁਣ ਆਪਾਂ ਇਹਨੂੰ ਇੱਦਾਂ ਛੱਡਾਂਗੇ, ਆਪਣੇ ਆਪ ਜਾਏਗਾ। ਆਹ ਦੇਖੋ।
ਬਿਲਕੁਲ। ਨਹੀਂ ਤੇ ਕਈ ਵਾਰੀ ਮਿਸਤਰੀ ਖਰਾਬੀ ਕਰ ਜਾਂਦੇ ਆ ਨਾ, ਟੇਢਾ ਟੂਢਾ ਕਰ ਜਾਂਦੇ ਨੇ।
ਹਾਂਜੀ, ਹਾਂਜੀ। ਹਾਂਜੀ, ਜੀ, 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 ਜੀ।
ਅੜਦਾ ਵੀ ਹੈ ਥੋੜਾ।
ਫਰਕ ਕੀ ਹੁੰਦਾ ਜੀ, ਸਭ ਤੋਂ ਵੱਡੀ ਗੱਲ ਤੁਹਾਨੂੰ
ਫਿਰ ਸਮਾਨ ਕਿੱਦਾਂ ਬਣਾਇਆ ਤੂੰ? ਮੈਂ ਸੁਣਿਆ ਸਮਾਨ ਸਮੂਨ ਤੁਹਾਡੇ ਕੋਲ ਪੂਰਾ ਨਹੀਂ ਸੀ ਹੈਗਾ ਜੀ, ਤੁਸੀਂ ਕੰਮ ਆਪਣਾ ਸਟਾਰਟ ਕੀਤਾ।
ਉਸ ਟਾਈਮ ਮੈਂ ਜੀ ਮੈਂ ਦਿਹਾੜੀ ਕੀਤੀ।
ਪਹਿਲਾਂ ਦਿਹਾੜੀ ਕਰਦੇ ਰਹੇ ਕਿਸੇ ਨਾਲ?
ਮੈਂ ਨਾ ਇੱਕ ਪਰਸਨ ਕੋਲ ਔਜ਼ਾਰ ਮੰਗੇ, ਮੈਂ ਨਾ ਕੰਮ ਕਰਨਾ ਸੀ ਕਿਸੇ ਦਾ, ਤਾਂ ਮੈਂ ਉਹਦੇ ਕੋਲ ਔਜ਼ਾਰ ਮੰਗੇ। ਮੈਂ ਕਿਹਾ, "ਵੀਰ ਜੀ, ਮੈਨੂੰ ਨਾ ਇੱਕ ਔਜ਼ਾਰ ਦੇ ਦਿਓ।" ਮੈਂ ਤੁਹਾਨੂੰ ਦਿਖਾਨਾ ਕਿਹੜਾ ਔਜ਼ਾਰ ਮੰਗਿਆ ਸੀਗਾ ਜੀ। ਇਹ ਕਟਰ ਮੰਗਿਆ ਸੀਗਾ ਜੀ ਮੈਂ। ਮੈਂ ਕਿਸੇ ਦੀ ਕਟਿੰਗ ਕਰਨੀ ਸੀਗੀ, ਮੈਂ ਕਿਹਾ, "ਕਟਰ ਦੇ ਦਿਓ।" ਸੋ ਉਸ ਪਰਸਨ ਨੇ ਮੈਨੂੰ ਮਨਾ ਕਰ ਦਿੱਤਾ।
ਅੱਛਾ।
ਮਨਾ ਕਰ ਦਿੱਤਾ। ਮੈਂ ਕਿਹਾ, "ਯਾਰ," ਮੈਂ ਕਿਹਾ, "ਮੈਂ ਤੁਹਾਡੇ ਕੋਲ ਇੰਨੇ ਚਿਰ ਕੰਮ ਕੀਤਾ ਹੈ, ਮੈਨੂੰ ਤਾਂ ਤੁਸੀਂ ਕੋਈ ਚੀਜ਼ ਦੇ ਦਿਓ।" ਇੱਕ ਵਾਰੀ ਆਹ ਮੰਗੀ ਮੈਂ ਡਰਿਲ ਮਸ਼ੀਨ, ਮੈਂ ਹੈਮਰ ਮੰਗੀ, ਡਰਿਲ ਮਸ਼ੀਨ ਮੰਗੀ, ਉਹਨਾਂ ਨੇ ਮਨਾ ਕਰ ਦਿੱਤਾ ਕਿ ਮੈਂ ਨਹੀਂ ਦੇ ਸਕਦਾ।
ਫਿਰ ਮੇਰੇ ਮਨ 'ਚ ਆਇਆ, ਉਦੋਂ ਨਹੀਂ ਆਇਆ ਸੀ, ਪਹਿਲਾਂ ਨਹੀਂ ਆਇਆ ਸੀ, ਫਿਰ ਮੇਰੇ ਮਨ 'ਚ ਆਇਆ, ਯਾਰ ਮੈਂ ਕੰਮ ਕਰਦਾ, ਆਪਦੀ ਮਿਹਨਤ ਕਰਦਾ। ਮੈਂ ਜੀ ਆਪ ਦਾ ਕੁਛ ਨਹੀਂ ਲਿੱਤਾ, ਮੈਂ ਪਹਿਲੇ ਆਪਣੇ ਔਜ਼ਾਰ ਬਣਾਏ ਉਸ ਟਾਈਮ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲ ਕਰਦੇ ਹਾਂ, ਬਾਬੇ ਨਾਨਕ ਦਾ ਫਰਮਾਨ ਹੈ, ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਇਸੇ ਤਰ੍ਹਾਂ ਆਪਾਂ ਇੱਕ ਕੀਰਤੀ ਸਿੰਘ ਨਾਲ ਤੁਹਾਨੂੰ ਅੱਜ ਮਿਲਾਉਣ ਜਾ ਰਹੇ ਹਾਂ, ਗੁਰਸਿੱਖ ਵੀਰ ਨਾਲ, ਜਿਹਨੇ ਜ਼ੀਰੋ ਤੋਂ ਸਟਾਰਟ ਹੋ ਕੇ ਕਿੱਦਾਂ ਮਿਹਨਤ ਕੀਤੀ ਤੇ ਅੱਜ ਕਾਰਪੈਂਟਰ ਦਾ ਕੰਮ ਕਰਦਾ ਹੈ, ਘਰਾਂ ਦੇ ਵਿੱਚ ਅਲਮਾਰੀਆਂ ਬਣਾਉਂਦਾ ਹੈ, ਹਰ ਤਰ੍ਹਾਂ ਦੀ। ਦੇਖਿਆ ਜਾਏ ਤੇ ਬਹੁਤ ਲੋਕ ਸੋਚਦੇ ਆ ਕਿ ਕਿਰਤ ਕਰਨਾ ਜ਼ਰੂਰੀ ਹੈ, ਪਰ ਕਿਰਤ ਕਰਨ ਲਈ ਇਨਸਾਨ ਦੇ ਵਿੱਚ ਜਜ਼ਬਾ ਵੀ ਹੋਣਾ ਬਹੁਤ ਜ਼ਰੂਰੀ ਹੈ, ਕਿਉਂਕਿ ਕਈ ਲੋਕ ਸੋਚਦੇ ਆ ਵੀ ਆਹ ਕੰਮ ਮੈਨੂੰ ਨਹੀਂ ਆਉਂਦਾ, ਕਈ ਬਹਾਨੇ ਹੁੰਦੇ ਨੇ, ਕਈ ਤਰ੍ਹਾਂ ਦੇ ਬਹਾਨੇ ਬਣਾਉਂਦਾ ਬੰਦਾ। ਪਰ ਆਹ ਵੀਰ ਦੇਖੋ, ਆਪਣੀ ਮਿਹਨਤ ਕਰ ਰਿਹਾ ਦਿਨ ਰਾਤ, ਹਨਾ। ਵਿਦੇਸ਼ਾਂ 'ਚ ਜਾਣ ਲਈ ਲੋਕ ਪੈਸਾ ਖਰਚਦੇ ਆ, ਪਰ ਕਈ ਸਿੰਘ ਇਹੋ ਜਿਹੇ ਜਿਹੜੇ ਦ੍ਰਿੜ ਵਿਸ਼ਵਾਸ ਹੁੰਦਾ ਆਪਣੇ ਗੁਰੂ ਸਾਹਿਬ ਦੇ ਉੱਤੇ, ਉਹ ਆਪਣਾ ਕੰਮ ਕਰਦੇ ਆ। ਇਸ ਵੀਡੀਓ ਨੂੰ ਸ਼ੇਅਰ ਕਰ ਦਿਓ। ਆਪਾਂ ਉਹ ਕੀਰਤੀ ਸਿੰਘ ਨੂੰ ਬੜੇ ਸਮੇਂ ਤੋਂ ਜਾਣਦੇ ਆ ਤੇ ਕਿਸ ਤਰ੍ਹਾਂ ਉਹ ਵੀਰ ਨੇ ਆਪਣੀ ਜ਼ਿੰਦਗੀ 'ਚ ਬਦਲਾਵ ਹੋਇਆ, ਕਿਸ ਤਰ੍ਹਾਂ ਉਹਨੇ ਮਿਹਨਤ ਕੀਤੀ, ਕਿਸ ਤਰ੍ਹਾਂ ਉਹਨੇ ਜ਼ਿੰਦਗੀ ਦੇ ਵਿੱਚ ਕਈ ਕੰਮ ਸਿੱਖ ਕੇ, ਜਿਵੇਂ ਕਿ ਰਾਜ ਮਿਸਤਰੀ ਦਾ ਕੰਮ ਵੀ ਕਰਦਾ ਸੀ ਵੀਰ, ਪਰ ਅੱਜ ਉਹ ਕਾਰਪੈਂਟਰ ਕਿਉਂ ਬਣਿਆ? ਕਈ ਮਜਬੂਰੀਆਂ ਵੀ ਹੁੰਦੀਆਂ ਨੇ। ਤੇ ਜਾਣਾਂਗੇ, ਵੀਰ ਦਾ ਕੰਮ ਬਹੁਤ ਸੋਹਣਾ। ਕੁਰੂਕਸ਼ੇਤਰ ਦੇ ਆਸ-ਪਾਸ ਦੇ ਲੋਕ ਇਸ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ ਔਰ ਵੀਰ ਨੂੰ ਕੰਮ ਜ਼ਰੂਰ ਦਿਓ, ਕਿਉਂਕਿ ਜਿਹੜਾ ਬੰਦਾ ਆਪਣੀ ਮਿਹਨਤ ਨਾਲ, ਆਪਣੀ ਹਿੰਮਤ ਨਾਲ ਕੰਮ ਸਿੱਖਦਾ ਹੈ, ਤੇ ਦੇਖੋ ਵੀਰ ਕੱਲਾ, ਸਭ ਤੋਂ ਵੱਡੀ ਗੱਲ ਇਹਦੇ ਚ ਪੁਆਇੰਟ ਮੇਨ ਆਪਾਂ ਦੇਖਿਆ ਵੀ ਕੱਲਾ ਹੀ ਕਰਦਾ, ਕੋਈ ਹੈਲਪਰ ਨਹੀਂ ਹੁੰਦਾ ਇਹਦੇ ਨਾਲ। ਆਪਣੀ ਮਿਹਨਤ ਨਾਲ ਦੇਖੋ ਜਿਹੜੀ ਅਲਮਾਰੀਆਂ ਤਿਆਰ ਕਰਤੀਆਂ। ਦੇਖੋ ਕਿ ਆਹ ਕਮਰੇ ਦੇ ਵਿੱਚ ਅੱਜ ਕੱਲ੍ਹ ਬਹੁਤ ਵਧੀਆ ਟ੍ਰੈਂਡ ਹੈ, ਲੋਕ ਅਲਮਾਰੀਆਂ ਬਣਵਾਉਂਦੇ ਨੇ। ਆਹ ਦੇਖੋ ਤੁਸੀਂ ਕਿਵੇਂ ਦੇ ਪੱਲੇ ਔਰ ਹੈਵੀ ਹੁੰਦੀਆਂ ਨੇ। ਦੇਖੋ ਕੱਲਾ ਹੀ ਕੰਮ ਕਰਦਾ ਵੀਰ ਸਾਡਾ ਤੇ ਲੱਗਾ ਹੋਇਆ ਸੀ। ਆਪਾਂ ਕਿਹਾ ਚਲੋ ਦਿਖਾਈਏ, ਨਾਲ ਇਸ ਵੀਡੀਓ ਨਾਲ ਰਾਹੀਂ ਆਪਾਂ ਮੈਸੇਜ ਦਈਏ ਜਿਹੜੇ ਕੀਰਤੀ ਸਿੰਘ ਨੇ ਸਾਡੇ, ਹਨਾ, ਜਿਹੜੇ ਵੀਰ ਨੇ, ਨੌਜਵਾਨ ਨੇ, ਗੁਰੂ ਦੇ ਸਿੰਘ ਨੇ। ਦੇਖੋ ਆਪਣੇ ਸਰੂਪ ਤੇ ਰਹਿ ਕੇ ਆਪਣੇ ਕੰਮ ਨੂੰ ਕਿਸ ਤਰ੍ਹਾਂ ਉਹ ਵੀਰ ਬੜੇ ਹੀ ਕਾਬਲੀਅਤ ਨਾਲ, ਬੜੇ ਸੋਹਣੇ ਤਰੀਕੇ ਨਾਲ ਕਰ ਰਿਹਾ, ਹਨਾ, ਆਪਣੀ ਪਛਾਣ ਬਣਾ ਰਿਹਾ ਹੌਲੀ ਹੌਲੀ। ਆਪਾਂ ਤਾਂ ਇੱਥੇ ਪ੍ਰਮੋਸ਼ਨ ਕਰਨ ਆਏ ਆ ਕਿ ਆਪਾਂ ਹਮੇਸ਼ਾ ਤੁਹਾਨੂੰ ਕਿਹਾ, ਇੱਕ ਸੁਨੇਹੇ ਦੇ ਰਾਹੀਂ, ਆਪਣੇ ਚੈਨਲ ਦੇ ਰਾਹੀਂ ਆਪਾਂ ਉਹਨਾਂ ਵੀਰਾਂ ਨੂੰ, ਉਹਨਾਂ ਸਿੰਘਾਂ ਨੂੰ, ਉਹਨਾਂ ਆਪਣੇ ਪਰਿਵਾਰਾਂ ਨੂੰ ਆਪਾਂ ਸਪੋਰਟ ਕਰਦੇ ਹਾਂ ਫ੍ਰੀ ਤੌਰ ਤੇ, ਕਿਉਂਕਿ ਉਹਨਾਂ ਨੂੰ ਕੰਮ ਮਿਲ ਸਕੇ। ਵੀਰ ਕੋਈ ਵੀ ਕੰਮ ਦੀ ਮੰਗ ਨਹੀਂ ਕਰ ਰਿਹਾ ਪੈਸੇ ਦੀ, ਹਨਾ, ਇੱਥੇ ਆਪਣੀ ਕਿਰਤ ਕਰਕੇ ਕਮਾ ਰਿਹਾ, ਖਾ ਰਿਹਾ। ਦੇਖ ਵੀਰ ਲੱਗਾ ਹੋਇਆ ਤੇ ਸਾਨੂੰ ਲੱਗਾ ਵੀ ਵੀਰ ਨੂੰ ਆਪਾਂ ਦੇਖ ਆਪਣੇ ਸਰੂਪ ਦੇ ਵਿੱਚ ਹੀ ਬੰਦਾ ਦਮਾਲਾ ਸਜਾਇਆ, ਕਿਰਪਾਨ ਪਾਈ, ਹਨਾ, ਤੇ ਆਪਣੀ ਕਿਰਤ ਕਰ ਰਿਹਾ। ਔਰ ਐਡੇ ਐਡੇ ਪੱਲੇ ਭਾਰੀ, ਹਨਾ, ਇਹ ਜਿਹੜੇ ਹੁੰਦੇ ਲੱਕੜ ਦੇ ਹੈਵੀ ਹੁੰਦੇ, ਕੱਲਾ ਹੀ ਕਰਦਾ ਵੀਰ। ਦੇਖੋ ਤੁਹਾਡੇ ਸਾਹਮਣੇ ਆਪਾਂ ਇਹ ਚੀਜ਼ ਦਿਖਾ ਰਹੇ ਹਾਂ, ਵੀਰ ਨਾਲ ਗੱਲਬਾਤ ਵੀ ਕਰਾਂਗੇ। ਤੇ ਸਾਨੂੰ ਬੜਾ ਖੁਸ਼ੀ ਹੁੰਦੀ ਹੈ ਜਦੋਂ ਆਪਾਂ ਇਹਨੂੰ ਮਿਲਦੇ ਹਾਂ, ਸਾਨੂੰ ਦੱਸਦਾ ਹੁੰਦਾ ਹੈ ਕਿ ਵੀਰੇ ਅੱਜ ਮੈਂ ਇੰਨਾ ਕੰਮ ਕਰ ਲਿਆ, ਇੰਨਾ ਉਹ ਬਣਾ ਲਿਆ, ਹਨਾ, ਤੇ ਇਹ ਸਿੱਖ ਗਿਆ ਮੈਂ, ਤੇ ਬੜੀ ਗੱਲਾਂ ਨੇ, ਹਨਾ, ਆਪਾਂ ਗੱਲਬਾਤ ਤਾਂ ਵੀਰ ਨਾਲ ਹੀ ਗੱਲਬਾਤ ਕਰਾਂਗੇ। ਉਹ ਫਿੱਟ ਕਰ ਰਹੇ ਪੱਲਾ, ਹਨਾ, 2 ਮਿੰਟ ਪੱਲਾ ਫਿੱਟ ਕਰ ਰਹੇ ਆ ਵੀ ਬੜਾ ਔਖਾ ਕੰਮ ਆ ਇਹ। ਦੇਖੋ, ਇਕੱਲੇ ਬੰਦੇ ਦਾ ਵੱਸ ਦਾ ਕੰਮ ਨਹੀਂ ਹੈਗਾ, ਫਿਰ ਵੀ ਬੜੀ ਹਿੰਮਤ ਹੈ ਇਸ ਵੀਰ ਦੀ ਤੇ ਇਹਨੂੰ ਫਿੱਟ ਕਰ ਰਿਹਾ। ਵੀਰ, ਕੋਈ ਗੱਲ ਨਹੀਂ, ਬਾਅਦ ਚ ਫਿੱਟ ਕਰ ਲੈਣੇ ਆਪਾਂ ਨੂੰ, ਤੇ ਆਪਾਂ ਗੱਲਬਾਤ ਕਰ ਲਈਏ ਪਹਿਲਾਂ। ਤੇ ਆਹ ਪਤਾ ਮੈਨੂੰ ਤੁਸੀਂ ਸਾਰੇ ਫਿੱਟ ਤੁਸੀਂ ਇਕੱਲੇ ਆਪ ਹੀ ਕੀਤੇ ਆ, ਜਿਹੜੇ ਜਿਹੜੇ ਦਰਵਾਜ਼ੇ ਤੁਸੀਂ ਦੇਖ ਰਹੇ ਹੋ ਨਾ ਪਿੱਛੇ, ਆਹ ਸਾਰੇ ਉਹਨੇ ਇਕੱਲੇ। ਵੀਰ ਜੀ, ਕੀ ਨਾਮ ਹੈ ਤੁਹਾਡਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਦਾਸ ਦਾ ਨਾਮ ਹੈ ਦੀਪ ਸਿੰਘ ਜੀ। ਮੈਂ ਕੁਰੂਕਸ਼ੇਤਰ ਦਾ ਰਹਿਣ ਵਾਲਾ ਜੀ।
ਤੇ ਕਿਸ ਤਰ੍ਹਾਂ ਜ਼ਿੰਦਗੀ 'ਚ ਬਦਲਾਅ ਆਇਆ ਗੁਰਸਿੱਖੀ ਦੇ ਵਿੱਚ? ਪਹਿਲਾਂ ਤੁਸੀਂ, ਮੈਂ ਸੁਣਿਆ ਸੀ, ਮੋਨੇ ਸੀ, ਹਨਾ, ਤੇ ਸਿੱਖੀ ਦੇ ਵਿੱਚ ਵਾਪਸੀ ਹੋ ਗਈ ਤੁਹਾਡੀ, ਤੇ ਉਸ ਤੋਂ ਬਾਅਦ ਤੁਸੀਂ ਕੀਰਤੀ ਸਿੰਘ ਵੀ ਵਧੀਆ ਬਣ ਗਏ ਨਾ। ਕਿਸ ਤਰ੍ਹਾਂ ਕੀ ਕੁਝ ਹੋਇਆ ਜ਼ਿੰਦਗੀ?
ਇਹ ਮਹਾਰਾਜ ਦੀ ਕਿਰਪਾ ਹੈ ਜੀ। ਹਾਂਜੀ। ਅਸੀਂ ਮਹਾਰਾਜ ਦੇ ਹੁਕਮ ਦੇ ਬਿਨਾਂ ਨਹੀਂ ਚੱਲ ਸਕਦੇ। ਹਾਂਜੀ। ਜੋ ਮਹਾਰਾਜ ਦਾ ਹੁਕਮ ਸੀਗਾ ਜੀ। ਹਾਂਜੀ। ਮੈਂ ਜੀ ਮੋਨਾ ਸੀਗਾ ਜੀ, ਮਹਾਰਾਜ ਦੀ ਕਿਰਪਾ ਨਾਲ ਮੈਂ ਸੋਚਦਾ ਹੁੰਦਾ ਸੀਗਾ, ਯਾਰ ਲਾਈਫ ਕਿੱਦਾਂ ਚੱਲਣੀ ਹੈ, ਕਿਵੇਂ ਹੋਏਗਾ, ਪਤਾ ਨਹੀਂ, ਕੁਛ ਪਤਾ ਨਹੀਂ ਸੀਗਾ, ਕੋਈ ਏਮ ਹੀ ਨਹੀਂ ਸੀਗਾ ਜ਼ਿੰਦਗੀ ਦਾ।
ਮਾਤਾ ਪਿਤਾ ਵੀ ਨਹੀਂ ਤੁਹਾਡੇ, ਹਨਾ?
ਹਾਂਜੀ, ਮਾਤਾ ਪਿਤਾ ਵੀ ਨਹੀਂ ਹੈ ਮੇਰੇ। ਸੋ ਜ਼ਿੰਦਗੀ ਵਿੱਚ ਨਾਨਾ ਨਾਨੀ ਸੀਗੇ ਮੇਰੇ, ਨਾਨਾ ਨਾਨੀ ਨੇ ਮੈਨੂੰ ਪਾਲਿਆ, ਮੈਨੂੰ ਵੱਡਾ ਕੀਤਾ। ਉਹ ਵੀ ਮੇਰੇ ਚਲੇ ਗਏ। ਅੱਗੇ ਮੇਰੇ ਮਾਂ ਬਾਪ, ਮਾਮੇ ਸੀਗੇ, ਮਾਮਿਆਂ ਨੇ ਚਲੋ ਹਾਂ ਜੋ ਵੀ ਜਿੰਨਾ ਵੀ ਉਹਨਾਂ ਦਾ ਸਰਿਆ ਬਣਿਆ, ਹਨਾ, ਉਹਨਾਂ ਨੇ ਕੀਤਾ, ਠੀਕ ਹੈ ਜੀ।
ਹਾਂ, ਕੀਤਾ ਉਹਨਾਂ ਨੇ।
ਉਸ ਤੋਂ ਬਾਅਦ ਮੈਂ ਆਪਣਾ ਕੰਮ ਕਰਨ ਲੱਗ ਗਿਆ ਹੌਲੀ ਹੌਲੀ। ਇਸ ਤੋਂ ਪਹਿਲਾਂ ਮੇਰੇ ਨਾਨਾ ਜੀ ਰਾਜ ਮਿਸਤਰੀ ਦਾ ਕੰਮ ਕਰਦੇ, ਚਿਣਾਈ ਦਾ ਕੰਮ ਕਰਦੇ ਸੀਗੇ।
ਅੱਛਾ ਜੀ।
ਸੋ ਉਹਨਾਂ ਨੇ ਮੈਨੂੰ ਕੀ ਕੀਤਾ, ਉਹਨਾਂ ਨੇ ਮੈਨੂੰ ਕੰਮ ਸਿਖਾਇਆ। ਉਹ ਇੱਕ ਗੱਲ ਕਹੀ ਸੀ ਉਹਨਾਂ ਨੇ, ਇੱਕ ਗੱਲ ਹਲੇ ਤੱਕ ਯਾਦ ਹੈ ਮੈਨੂੰ। ਉਹ ਕਹਿੰਦੇ ਸੀ, "ਪੁੱਤ, ਕੰਮ ਕਰੋ, ਕਿਸੇ ਦੇ ਅੱਗੇ ਹੱਥ ਫੈਲਾਣਾ ਨਹੀਂ ਪਏਗਾ ਔਰ ਆਪਣੀ ਮਿਹਨਤ ਦਾ ਕਮਾਓ।" ਬਿਲਕੁਲ। ਮਿਹਨਤ ਦਾ ਕਮਾਓ ਔਰ ਮਿਹਨਤ ਦਾ ਖਾਓ, ਹੱਕ ਖਾਓ। ਠੀਕ ਹੈ ਜੀ। ਤੇ ਮਹਾਰਾਜ ਨੇ ਇੰਨੀ ਕਿਰਪਾ ਕੀਤੀ, ਮੇਰੇ ਨਾਨਾ ਨਾਨੀ ਨੇ ਇੰਨਾ ਮੈਨੂੰ ਸਮਝਾਇਆ ਤੇ ਅੱਜ ਉਹਨਾਂ ਦੀ ਸਿੱਖਿਆ ਦੇ ਨਾਲ ਮੈਂ ਅੱਜ ਇੱਥੇ ਪਹੁੰਚਿਆ। ਅੱਛਾ। ਸੋ ਮੇਰੇ ਨਾ, ਮੈਂ ਰਾਜ ਮਿਸਤਰੀ ਜਦੋਂ ਕੰਮ ਕਰਦਾ ਸੀਗਾ ਜੀ, ਉਦੋਂ ਮੇਰੇ ਹੱਥ ਖਰਾਬ ਹੋ ਗਏ ਸੀ ਮਸਾਲੇ ਦੇ ਨਾਲ। ਹਾਂਜੀ। ਫਿਰ ਮੇਰਾ ਬਹੁਤ ਬੁਰਾ ਹਾਲ ਹੋ ਗਿਆ ਜੀ, ਹੱਥ ਮੇਰਾ ਪੂਰਾ ਖਰਾਬ ਹੋ ਗਿਆ ਤੇ ਡਾਕਟਰ ਨੇ ਮੈਨੂੰ ਕਹਿ ਤਾ ਕਿ ਤੁਹਾਡਾ ਹੱਥ ਕੱਟਣਾ ਪਏਗਾ।
ਅੱਛਾ ਜੀ।
ਇੰਨਾ ਬੁਰਾ ਹਾਲ ਹੋ ਗਿਆ ਸੀ। ਸੋ ਮੇਰੇ ਤੇ ਨਾ ਮਹਾਰਾਜ ਤੇ ਭਰੋਸਾ ਸੀਗਾ ਬਹੁਤ ਜ਼ਿਆਦਾ। ਜੀ। ਮੈਂ ਹੇਮਕੁੰਟ ਸਾਹਿਬ ਗਿਆ ਸੀ, ਉੱਥੋਂ ਤੋਂ ਆਉਣ ਤੋਂ ਬਾਅਦ ਮੇਰੇ ਨਾਲ ਆਹ ਵਾਕਿਆ ਹੋਇਆ ਸੀਗਾ। ਸੋ ਮਹਾਰਾਜ ਨਾ ਅਜਮਾ ਰਹੇ ਸੀਗੇ, ਕਿਸੇ ਇੱਕ ਡੋਲ ਨਾ ਜਾਏ, ਡੋਲੇ ਨਹੀਂ, ਮਹਾਰਾਜ ਤੇ ਭਰੋਸਾ ਸੀਗਾ। ਮੈਂ ਮਹਾਰਾਜ ਅੱਗੇ ਜਾ ਕੇ ਅਰਦਾਸ ਕੀਤੀ, ਮਹਾਰਾਜ ਦੇ ਘਰੇ ਗਿਆ, ਮਹਾਰਾਜ ਸੱਚੇ ਪਾਤਸ਼ਾਹ, ਜਿੱਦਾਂ ਤੁਸੀਂ ਰੱਖੋਗੇ, ਜਿੱਦਾਂ ਤੁਸੀਂ ਕਰੋਗੇ, ਉੱਦਾਂ ਰਹਿ ਲੂੰਗਾ, ਪਰ ਤੁਹਾਡੇ ਹੁਕਮ ਤੋਂ ਬਾਹਰ ਨਹੀਂ ਚੱਲੂੰਗਾ। ਤੇ ਮਹਾਰਾਜ ਨੇ ਇੰਨੀ ਇੰਨੀ ਕਿਰਪਾ ਕੀਤੀ, ਮਹਾਰਾਜ ਨੇ ਮੇਰਾ ਹੱਥ ਸਹੀ ਕਰਤਾ। ਆਹ ਤੁਹਾਡੇ ਸਾਹਮਣੇ ਦੇਖ ਲਓ, ਹੱਥ ਮੇਰਾ ਬਿਲਕੁਲ ਸਾਫ਼ ਹੈ, ਮਹਾਰਾਜ ਦੀ ਕਿਰਪਾ ਹੈ। ਠੀਕ ਹੈ ਜੀ। ਸੋ ਫਿਰ ਮੈਂ ਸੋਚ ਰਿਹਾ ਸੀਗਾ, ਯਾਰ ਮੈਂ ਕੀ ਕੰਮ ਕਰਾਂ, ਕੀ ਕੰਮ
ਕਰਾਂ, ਸੋਚਾਂ 'ਚ ਪੈ ਗਿਆ ਵੀ ਰਾਜ ਮਿਸਤਰੀ ਦਾ ਕੰਮ ਤੇ ਗਿਆ, ਹਾਂ। ਜਿਹੜਾ ਸਿੱਖਿਆ ਨਾ, ਕਿੰਨੇ ਟਾਈਮ ਸਿੱਖਿਆ ਤੁਸੀਂ?
ਮੈਂ ਛੋਟਾ ਜਿਹਾ ਸੀਗਾ, ਮੈਂ ਪੜ੍ਹਾਈ ਘੱਟ ਕੀਤੀ ਹੈ ਮੈਂ।
ਤੇ ਫਿਰ ਇਹੀ ਕੰਮ 'ਚ ਲੱਗ ਗਿਆ।
ਮੈਂ ਇਸ ਕੰਮ 'ਚ ਲੱਗ ਗਿਆ, ਮੈਂ ਕਿਹਾ ਪੜ੍ਹਾਈ ਤੇ ਮੇਰੇ ਤੋਂ ਹੋਣੀ ਨਹੀਂ, ਕਿਉਂਕਿ ਮੇਰਾ ਪੜ੍ਹਾਈ ਦੇ ਵਿੱਚ ਹੱਥ ਟਾਈਟ ਸੀਗਾ। ਸੋ ਮੈਂ ਕਿਹਾ ਚਲੋ ਮੈਂ ਪੜ੍ਹਾਈ ਨਹੀਂ ਕੀਤੀ ਤਾਂ ਮੈਂ ਆਪਣਾ ਕੰਮ ਕਰ ਲੈਨਾ। ਸੋ ਮੈਂ ਕਿਹਾ, ਜੇ ਮੇਰੇ ਨਾਨਾ ਜੀ ਕਹਿੰਦੇ ਸੀਗੇ, ਕਹਿੰਦੇ ਜੇ ਪੜ੍ਹਾਈ ਨਹੀਂ ਕਰ ਰਿਹਾ ਤਾਂ ਹੱਥ ਦਸਤੀ ਕੰਮ ਸਿੱਖ ਲੈ, ਕਿਤੇ ਕੰਮ ਆ ਜਾਏਗਾ।
ਕੰਮ ਆ ਜਾਊ।
ਹਾਂਜੀ, ਮੈਂ ਤੁਹਾਨੂੰ ਦੱਸਦਾ ਜੀ, ਮੇਰੇ ਨਾਨਾ ਜੀ ਜਦੋਂ ਚਲੇ ਗਏ ਸੀ ਨਾ, ਉਸ ਤੋਂ ਬਾਅਦ ਵੀ ਮੈਂ ਬੜੇ ਧੱਕੇ ਖਾਧੇ, ਬੜੇ ਜਗ੍ਹਾ ਖਾਧੇ, ਮਤਲਬ ਬੜਾ ਕੁਛ ਹੋਇਆ ਮੇਰੀ ਜ਼ਿੰਦਗੀ ਦੇ ਵਿੱਚ। ਸੋ ਕਦੀ ਡੋਲਿਆ ਨਹੀਂ, ਮਹਾਰਾਜ ਨੇ ਮੈਨੂੰ ਆਪਣੇ ਚਰਨੀਂ ਲਾ ਕੇ ਰੱਖਿਆ। ਫਿਰ ਮੈਂ ਰਾਜ ਮਿਸਤਰੀ ਦੇ ਕੰਮ, ਇਹਦੇ ਲੱਕੜ ਦੇ ਕੰਮ ਦੇ ਵਿੱਚ ਆਇਆ। ਸਾਡਾ ਪੜੋਸੀ ਸੀਗਾ, ਉਹਨੇ ਨਾ, ਮੈਂ ਉਹਨੂੰ ਕਹਿ ਰਿਹਾ, ਮੈਂ ਕਿਹਾ, "ਬਾਈ, ਮੈਂ ਨਾ ਕੰਮ ਸਿੱਖਣਾ ਤੇ ਕੀ ਕਰਾਂ ਮੈਂ, ਮੈਨੂੰ ਕੁਛ ਬਣਦਾ ਨਹੀਂ, ਸਮਝ ਨਹੀਂ ਆ ਰਹੀ।" ਉਹ ਕਹਿੰਦਾ, "ਤੂੰ ਮੇਰੇ ਨਾਲ ਕੰਮ ਕਰ, 2 ਦਿਨ ਲਗਾ, ਤੂੰ ਆਪਣੇ ਆਪ ਕਹੇਂਗਾ ਮਨ ਕੰਮ ਕਰਾਂਗਾ ਮੈਂ।" ਸੋ ਮੈਂ ਉਹਦੇ ਨਾਲ 2 ਦਿਨ ਲਗਾਏ, ਕੰਮ ਕੀਤਾ ਉਹਦੇ ਨਾਲ। ਸੋ ਮੈਨੂੰ ਬਹੁਤ ਅੱਛਾ ਲੱਗਾ ਕੰਮ। ਫਿਰ ਮੇਰੇ ਮਨ ਦੇ ਵਿੱਚ ਆਇਆ ਯਾਰ, ਮੈਂ ਕਿਹਾ, ਯਾਰ, ਮੈਂ ਇੰਨਾ ਭਟਕਦਾ ਪਿਆ ਵਾਂ, ਸਾਫ਼ ਸੁਥਰਾ ਕੰਮ ਹੈ, ਕੋਈ ਇੰਨਾ ਉਹ ਨਹੀਂ, ਪਰ ਇਹ ਆ ਵਜ਼ਨ ਵਾਲਾ ਕੰਮ ਜ਼ਰੂਰ ਹੈ, ਵਜ਼ਨ ਵਾਲਾ ਕੰਮ ਹੈ। ਮੈਂ ਹੁਣ ਅੱਜ ਇੱਥੇ ਇਕੱਲਾ ਕੰਮ ਕਰ ਰਿਹਾ, ਸੋ ਮੇਰੇ ਕੋਲ ਕੋਈ ਹੈ ਨਹੀਂ, ਹੁਣੇ 2 ਮਹੀਨੇ ਹੀ
ਹੈਲਪਰ ਲਾਉਣ ਵਾਸਤੇ ਵੀ ਤੁਹਾਨੂੰ ਫਿਰ ਇੰਨਾ ਖਰਚਾ ਨਹੀਂ ਕਰ ਸਕਦੇ, ਹੈ ਨਾ? ਅਜੇ ਆਪਣਾ ਕੰਮ
ਸਕਦੇ ਜੀ, ਹੱਲੇ ਖਰਚੇ ਕਿਵੇਂ ਕਰ ਜੀ, ਹੁਣ ਖੁਦ ਦਾ ਹੀ ਮਤਲਬ ਅਸੀਂ ਕਿਰਾਏ ਤੇ ਰਹਿੰਦੇ ਹਾਂ, ਹੱਲੇ ਸਾਡੇ ਕਿਰਾਇਆ ਹੀ ਮਤਲਬ ਸਾਡੇ ਤੋਂ ਬੜਾ ਔਖਾ ਦਿੱਤਾ ਜਾਂਦਾ ਕਈ ਵਾਰ, ਕਈ ਵਾਰ ਬੜਾ ਔਖਾ ਹੋ ਜਾਂਦਾ ਹੈ। ਸੋ ਮਹਾਰਾਜ ਦੀ ਕਿਰਪਾ ਦੇ ਨਾਲ।
ਫਿਰ ਇਕੱਲੇ ਹੀ ਕੰਮ ਖਿੱਚੀ ਜਾਂਦੇ ਹੈ?
ਹਾਂਜੀ, ਫਿਰ ਕੀ ਕਰੀਏ ਜੀ, ਇਕੱਲਾ ਤੇ ਕਰਨਾ ਹੀ ਪੈਣਾ ਜੀ। ਹਾਂ ਹਾਂ। ਐਦੇ ਇਕੱਲਾ ਤੇ ਕਰਨਾ ਹੀ ਪੈਣਾ, ਹੁਣ ਕੋਈ ਹੈ ਤੇ ਹੈ ਨਹੀਂ।
ਕੰਮ ਫਿਰ ਕਿਵੇਂ ਦਾ, ਫਿਰ ਤੁਸੀਂ ਸਿੱਖਿਆ ਕਿੱਦਾਂ ਦਾ? ਮੈਂ ਸੁਣਿਆ ਤੁਹਾਡਾ ਕੰਮ ਬੜਾ ਸੋਹਣਾ ਹੈ, ਮੈਂ ਪਹਿਲਾਂ ਵੀ ਦੇਖਿਆ। ਹਾਂਜੀ। ਤੇ ਤੁਸੀਂ ਥੱਲੇ ਕਿਚਨ ਵੀ ਤਿਆਰ ਕੀਤੀ ਹੈ ਥੱਲੇ, ਹੈ ਨਾ? ਥੱਲੇ ਰਿਹਾਇਸ਼ ਹੋ ਗਈ ਹੈ, ਤਾਂ ਆਪਾਂ ਥੱਲੇ ਨਹੀਂ ਜਾ ਸਕਦੇ। ਔਰ ਵੀਡੀਓ ਦੇ ਵਿੱਚ ਆਪਾਂ ਸਾਈਡ ਤੇ ਲਾ ਦਾਂਗੇ। ਜੀ, ਜੀ। ਦੇਖ ਲਿਓ ਤੁਸੀਂ। ਜੀ। ਵੀਰ ਬਹੁਤ ਸੋਹਣਾ ਕੰਮ ਕਰਦਾ ਔਰ ਬੜੀ ਮਿਹਨਤ ਨਾਲ, ਹਿੰਮਤ ਨਾਲ ਕੰਮ ਸਿੱਖਿਆ ਇਹਨੇ। ਕਿਉਂਕਿ ਕਈ ਵਾਰੀ ਬੰਦਾ ਦੇਖਦਾ, ਜਦੋਂ ਇੱਕ ਕੰਮ ਸਿੱਖਿਆ ਹੋਇਆ, ਜਿਵੇਂ ਹੁਣ ਰਾਜ ਮਿਸਤਰੀ ਸਿੱਖਿਆ ਵੀ, ਪਰ ਲੱਕੜ ਦੇ ਕੰਮ 'ਚ ਆ ਕੇ ਦਿੱਕਤਾਂ ਕਿੰਨੀਆਂ ਕੁ ਆਉਂਦੀਆਂ? ਜਿਵੇਂ ਹੁਣ ਰਾਜ ਮਿਸਤਰੀ ਦਾ ਕੰਮ ਤੋਂ ਬੜਾ ਫਰਕ ਹੈ ਲੱਕੜ ਦੇ ਕੰਮ।
ਮੈਂ ਉੱਥੇ ਭਾਜੀ, ਮੈਂ ਨਾ 700, 800 ਰੁਪਏ, 900 ਰੁਪਏ, ਮਤਲਬ ਕਿ 1000 ਰੁਪਏ ਦਿਹਾੜੀ ਤੱਕ ਪਹੁੰਚ ਗਿਆ ਸੀ। ਅੱਛਾ। ਉਹ ਮੈਂ ਠੇਕੇ ਵੀ ਮਿਲਣ ਲੱਗ ਗਏ ਸੀਗੇ ਜਦੋਂ ਮੇਰਾ ਇਹ ਕੰਮ ਹੋਇਆ। ਹਾਂ। ਤੇ ਮੈਂ ਸੋਚਦਾ ਸੀ, ਯਾਰ, ਮੇਰਾ ਕੀ ਬਣੂਗਾ, ਕੀ ਬਣੂਗਾ? ਫਿਰ ਮੈਂ ਸੋਚੀ ਗਿਆ, ਸੋਚੀ ਗਿਆ, ਸੋਚੀ ਗਿਆ। ਫਿਰ ਮੇਰੇ ਦਿਮਾਗ ਆਇਆ ਇੱਧਰ, ਮੈਂ ਕਿਹਾ, ਲੱਕੜ ਦਾ ਕੰਮ ਇੱਕ ਵਾਰ ਕੀਤਾ ਮੈਂ, ਮੈਂ ਹਟ ਗਿਆ ਜੀ। ਫਿਰ ਮੈਨੂੰ ਰਾਜ ਮਿਸਤਰੀ ਦਾ ਕੰਮ ਮਿਲ ਗਿਆ, ਉੱਥੇ ਫਿਰ ਹੱਥ ਖਰਾਬ ਹੋ ਗਏ। ਫਿਰ ਉਹ ਕਹਿੰਦੇ, ਤੈਨੂੰ ਆਹ ਕੰਮ ਛੱਡਣਾ ਪਏਗਾ, ਬਿਲਕੁਲ ਬਹੁਤ ਜ਼ਿਆਦਾ ਛੱਡਣਾ ਪਏਗਾ। ਸੋ ਮੈਂ ਛੱਡ ਕੇ ਫਿਰ ਇੱਧਰ ਆਇਆ। ਜਿਹੜੇ ਮੇਰੇ ਉਸਤਾਦ ਜੀ ਸੀ ਨਾ ਜੀ, ਉਹਨਾਂ ਦਾ ਨਾਮ ਹੈ ਮਹਿੰਦਰ ਕੁਮਾਰ। ਉਹਨਾਂ ਤੋਂ ਮੈਂ ਕੰਮ ਸਿੱਖਿਆ। ਉਹਨਾਂ ਨੇ ਨਾ ਜੀ ਕਦੀ ਮੈਨੂੰ ਕਦੀ ਓਏ ਤੱਕ ਨਹੀਂ ਕਿਹਾ। ਉਹਨਾਂ ਨੇ ਮੈਨੂੰ ਇੰਨੇ ਪਿਆਰ ਦੇ ਨਾਲ, ਸਤਿਕਾਰ ਦੇ ਨਾਲ। ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸਾਂ ਜੀ, ਮੇਰੇ ਨਾ ਇੰਨਾ, ਮੈਂ ਨਾ ਰੋਟੀ ਖਾ ਕੇ ਨਹੀਂ ਜਾਂਦਾ ਸੀ ਘਰੋਂ ਦੀ। ਸਵੇਰ ਦੀ ਤਿੰਨ ਟਾਈਮ ਦੀ ਰੋਟੀ ਉਹਨਾਂ ਦੇ ਘਰੇ ਖਾਂਦਾ ਸੀ ਮੈਂ, ਤਿੰਨ ਟਾਈਮ ਦੀ ਰੋਟੀ।
ਉਸਤਾਦ ਦੇ ਘਰੇ?
ਹਾਂਜੀ, ਉਸਤਾਦ ਦੇ ਘਰੇ ਤਿੰਨ ਟਾਈਮ ਦੀ ਰੋਟੀ ਖਾਂਦਾ ਸੀ। ਅੱਛਾ। ਉਹ ਬੰਦਾ ਦੁਪਹਿਰ ਦੀ ਰੋਟੀ ਵੀ ਲੈ ਕੇ ਆਂਦਾ ਸੀ, ਸਵੇਰ ਦੀ ਰੋਟੀ ਵੀ ਮੇਰੇ ਨੂੰ ਲੈ ਕੇ ਆਂਦਾ ਸੀਗਾ। ਤੇ ਮੇਰਾ ਬੜਾ ਕਰਦਾ ਹੁੰਦਾ ਸੀਗਾ। ਸੋ ਉਹਨੇ ਮੈਨੂੰ ਆਹ ਕੰਮ ਤੇ ਉਸ ਬੰਦੇ ਨੇ ਮੈਨੂੰ ਇੱਥੇ ਤੱਕ ਪਹੁੰਚਾਇਆ। ਅੱਛਾ। ਠੀਕ ਹੈ ਜੀ। ਉਸ ਤੋਂ ਬਾਅਦ ਮੇਰਾ ਵਿਆਹ ਹੋ ਗਿਆ। ਹਾਂ। ਵਿਆਹ ਹੋਣ ਤੋਂ ਬਾਅਦ ਮੇਰੇ ਕੋਲ ਕੰਮ ਨਹੀਂ ਸੀਗਾ, ਮੈਂ ਭੇਵੇ ਚਲਾ ਗਿਆ ਸੀ ਆਪਣੀ ਦੀਦੀ ਦੇ ਕੋਲ। ਸੋ ਉੱਥੇ ਮੇਰੇ ਕੋਲ ਕੰਮ ਨਹੀਂ ਸੀਗਾ ਬਿਲਕੁਲ, ਬੁਰਾ ਹਾਲ ਹੋ ਗਿਆ ਸੀਗਾ। ਮੈਂ ਕਿਹਾ, ਕੀ ਕਰਾਂ, ਕੀ ਕਰਾਂ, ਕੀ ਨਾ ਕਰਾਂ। ਸੋ ਬਹੁਤ ਬੁਰਾ ਹਾਲ ਹੋ ਗਿਆ ਸੀਗਾ ਮੇਰਾ ਉੱਥੇ। ਤੇ ਮੈਂ ਉੱਥੇ ਜਦੋਂ ਗਿਆ ਨਾ, ਦੀਦੀ ਕੋਲ ਗਿਆ ਵਾਂ, ਦੀਦੀ ਕੋਲ ਜਾਣ ਤੋਂ ਬਾਅਦ ਨਾ ਮੇਰਾ ਹੱਥ ਇੰਨਾ ਟਾਈਟ ਹੋ ਗਿਆ, ਮੇਰੇ ਤੋਂ ਕੋਈ ਕੰਮ ਨਹੀਂ ਹੋ ਰਿਹਾ ਸੀ, ਕੁਛ ਨਹੀਂ ਹੋ ਰਿਹਾ ਸੀ। ਸੋ ਇੱਥੇ ਮੈਂ ਲੱਡੂ ਭਾਜੀ ਕੋਲ ਆਇਆ। ਲੱਡੂ ਭਾਜੀ, ਉਹਦਾ ਨਾਮ ਕੁਲਜੀਤ ਸਿੰਘ ਨਾਂ ਹੈ ਉਹਨਾਂ ਦਾ, ਠੀਕ ਹੈ ਜੀ, ਕੁਲਜੀਤ ਸਿੰਘ ਨਾਂ ਹੈ। ਉਹਨਾਂ ਕੋਲ ਮੈਂ ਲੱਗਾ, ਕੰਮ ਕੀਤਾ ਉਹਨਾਂ ਕੋਲ ਮੈਂ। ਉਹਨਾਂ ਕੋਲ ਮੈਂ ਇੱਕ ਮਤਲਬ ਕਿ ਇੱਥੇ ਲਗਾ 6-7 ਮਹੀਨੇ ਕੰਮ ਕੀਤਾ ਉਹਨਾਂ ਨਾਲ। ਸੋ ਕੰਮ ਕੀਤਾ, ਉਹਨਾਂ ਨੇ ਮੈਨੂੰ ਕਾਰੀਗਰ, ਮਤਲਬ ਉਹਨਾਂ ਨੇ ਹੋਰ ਜ਼ਿਆਦਾ ਕੰਮ ਮੈਨੂੰ ਬਹੁਤ ਵਧੀਆ ਸਿਖਾਇਆ। ਉਹਨਾਂ ਦਾ ਜਿਹੜਾ ਕੰਮ ਹੈ, ਉਹ ਪ੍ਰੋਫੈਸ਼ਨਲ ਕੰਮ ਹੈ।
ਉਹਨਾਂ ਦਾ ਕੰਮ ਪ੍ਰੋਫੈਸ਼ਨਲ ਹੈ। ਜਿੱਥੋਂ ਮੈਂ ਸਿੱਖਿਆ ਸੀ, ਉਹ ਵੀ ਪ੍ਰੋਫੈਸ਼ਨਲ, ਉਹਨਾਂ ਕੋਲ ਮਾਈਂਡ ਬਹੁਤ ਬਹੁਤ ਜ਼ਿਆਦਾ, ਉਹ ਵੀ ਮੇਰੇ ਵਰਗੇ ਹੀ ਮਿਹਨਤ ਕਰਦੇ ਨੇ, ਦਿਨ ਰਾਤ ਮਿਹਨਤ ਕਰਦੇ ਨੇ, ਪਰ ਉਹਨਾਂ ਕੋਲ ਵੀ ਕੰਮ ਨਹੀਂ ਹੈ। ਫਿਰ ਵੀ ਉਹਨਾਂ ਨੇ ਮੈਨੂੰ ਇੰਨਾ ਇੱਥੇ ਜੋਗਾ ਪਹੁੰਚਾ ਦਿੱਤਾ।
ਸੋ ਬਸ ਹੁਣ ਅੱਗੇ ਦਿਖਾ ਦਿੰਦੇ ਕੰਮ ਉਹਨਾਂ ਦਾ ਇੱਧਰ ਨਾ, ਆਪਾਂ ਕੰਮ ਹੋਰ ਵੀ ਦਿਖਾਉਂਦੇ ਆ। ਅਲਮਾਰੀਆਂ ਤਿਆਰ ਕੀਤੀਆਂ, ਹੋਰ ਕਿਚਨ ਕੁਚਨ ਵਗੈਰਾ ਸਾਰਾ ਕੁਝ ਤਿਆਰ ਕਰ ਲੈਂਦੇ?
ਹਾਂਜੀ, ਹਾਂਜੀ, ਕੀਤਾ ਹੈ।
ਉਹ ਦਿਖਾ ਦੇਣਾ, ਇੱਧਰ ਆ ਜਾਓ।
ਹੋਰ ਜਗ੍ਹਾ ਵੀ ਬਹੁਤ ਕੀਤਾ ਹੈ। ਹਾਂਜੀ, ਆ ਜਾਓ, ਮੈਂ ਤੁਹਾਨੂੰ ਦਿਖਾਨਾ ਜੀ, ਇੱਧਰ ਆ ਜਾਓ।
ਇੱਧਰ, ਹਾਂ, ਇਸ ਸਾਈਡ ਆ ਜਾਓ। ਇੱਧਰ ਵੀ ਵੀਰ ਨੇ, ਆਹ ਦੇਖੋ।
ਇਹ ਸਲਾਈਡਰ ਕਿਚਨ ਬਣਾਈ।
ਦਿਖਾ ਦਿਓ ਨਾਲ ਨਾਲ।
ਇਹ ਸਲਾਈਡਰ ਅਲਮਾਰੀ ਬਣਾਈ ਅਸੀਂ। ਆਹ ਦੇਖੋ ਜੀ।
ਬੜੀ ਸੋਹਣੀ ਆ ਨਾ? ਹਾਂਜੀ। ਪੂਰਾ ਸਹੀ ਜਾਂਦਾ।
ਜੀ, ਜੀ, ਜੀ।
ਨਾਰਮਲ ਹੋ ਜਾਂਦਾ ਨਾ?
ਹਾਂ, ਨਾਰਮਲ। ਬਹੁਤ ਵਧੀਆ ਸਲਿਮ ਜਾਂਦਾ ਹੈ। ਦੇਖੋ, ਹੁਣ ਆਪਾਂ ਇਹਨੂੰ ਇੱਦਾਂ ਛੱਡਾਂਗੇ, ਆਪਣੇ ਆਪ ਜਾਏਗਾ। ਆਹ ਦੇਖੋ।
ਬਿਲਕੁਲ। ਨਹੀਂ ਤੇ ਕਈ ਵਾਰੀ ਮਿਸਤਰੀ ਖਰਾਬੀ ਕਰ ਜਾਂਦੇ ਆ ਨਾ, ਟੇਢਾ ਟੂਢਾ ਕਰ ਜਾਂਦੇ ਨੇ।
ਹਾਂਜੀ, ਹਾਂਜੀ। ਹਾਂਜੀ, ਜੀ, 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 ਜੀ।
ਅੜਦਾ ਵੀ ਹੈ ਥੋੜਾ।
ਫਰਕ ਕੀ ਹੁੰਦਾ ਜੀ, ਸਭ ਤੋਂ ਵੱਡੀ ਗੱਲ ਤੁਹਾਨੂੰ
ਫਿਰ ਸਮਾਨ ਕਿੱਦਾਂ ਬਣਾਇਆ ਤੂੰ? ਮੈਂ ਸੁਣਿਆ ਸਮਾਨ ਸਮੂਨ ਤੁਹਾਡੇ ਕੋਲ ਪੂਰਾ ਨਹੀਂ ਸੀ ਹੈਗਾ ਜੀ, ਤੁਸੀਂ ਕੰਮ ਆਪਣਾ ਸਟਾਰਟ ਕੀਤਾ।
ਉਸ ਟਾਈਮ ਮੈਂ ਜੀ ਮੈਂ ਦਿਹਾੜੀ ਕੀਤੀ।
ਪਹਿਲਾਂ ਦਿਹਾੜੀ ਕਰਦੇ ਰਹੇ ਕਿਸੇ ਨਾਲ?
ਮੈਂ ਨਾ ਇੱਕ ਪਰਸਨ ਕੋਲ ਔਜ਼ਾਰ ਮੰਗੇ, ਮੈਂ ਨਾ ਕੰਮ ਕਰਨਾ ਸੀ ਕਿਸੇ ਦਾ, ਤਾਂ ਮੈਂ ਉਹਦੇ ਕੋਲ ਔਜ਼ਾਰ ਮੰਗੇ। ਮੈਂ ਕਿਹਾ, "ਵੀਰ ਜੀ, ਮੈਨੂੰ ਨਾ ਇੱਕ ਔਜ਼ਾਰ ਦੇ ਦਿਓ।" ਮੈਂ ਤੁਹਾਨੂੰ ਦਿਖਾਨਾ ਕਿਹੜਾ ਔਜ਼ਾਰ ਮੰਗਿਆ ਸੀਗਾ ਜੀ। ਇਹ ਕਟਰ ਮੰਗਿਆ ਸੀਗਾ ਜੀ ਮੈਂ। ਮੈਂ ਕਿਸੇ ਦੀ ਕਟਿੰਗ ਕਰਨੀ ਸੀਗੀ, ਮੈਂ ਕਿਹਾ, "ਕਟਰ ਦੇ ਦਿਓ।" ਸੋ ਉਸ ਪਰਸਨ ਨੇ ਮੈਨੂੰ ਮਨਾ ਕਰ ਦਿੱਤਾ। ਅੱਛਾ। ਮਨਾ ਕਰ ਦਿੱਤਾ। ਮੈਂ ਕਿਹਾ, "ਯਾਰ," ਮੈਂ ਕਿਹਾ, "ਮੈਂ ਤੁਹਾਡੇ ਕੋਲ ਇੰਨੇ ਚਿਰ ਕੰਮ ਕੀਤਾ ਹੈ, ਮੈਨੂੰ ਤਾਂ ਤੁਸੀਂ ਕੋਈ ਚੀਜ਼ ਦੇ ਦਿਓ।" ਇੱਕ ਵਾਰੀ ਆਹ ਮੰਗੀ ਮੈਂ ਡਰਿਲ ਮਸ਼ੀਨ, ਮੈਂ ਹੈਮਰ ਮੰਗੀ, ਡਰਿਲ ਮਸ਼ੀਨ ਮੰਗੀ, ਉਹਨਾਂ ਨੇ ਮਨਾ ਕਰ ਦਿੱਤਾ ਕਿ ਮੈਂ ਨਹੀਂ ਦੇ ਸਕਦਾ। ਫਿਰ ਮੇਰੇ ਮਨ 'ਚ ਆਇਆ, ਉਦੋਂ ਨਹੀਂ ਆਇਆ ਸੀ, ਪਹਿਲਾਂ ਨਹੀਂ ਆਇਆ ਸੀ, ਫਿਰ ਮੇਰੇ ਮਨ 'ਚ ਆਇਆ, ਯਾਰ ਮੈਂ ਕੰਮ ਕਰਦਾ, ਆਪਦੀ ਮਿਹਨਤ ਕਰਦਾ। ਮੈਂ ਜੀ ਆਪ ਦਾ ਕੁਛ ਨਹੀਂ ਲਿੱਤਾ, ਮੈਂ ਪਹਿਲੇ ਆਪਣੇ ਔਜ਼ਾਰ ਬਣਾਏ। ਉਸ ਟਾਈਮ ਮੇਰੇ ਘਰ ਦੇ ਵਿੱਚ ਮੇਰਾ ਰਿਸ਼ਤਾ ਆਇਆ ਸੀਗਾ, ਜਿਸ ਟਾਈਮ ਮੈਂ ਆਪਣੇ ਔਜ਼ਾਰ ਬਣਾਏ ਸੀ ਜੀ। ਅੱਛਾ। ਉਸ ਟਾਈਮ ਵੀ ਮੇਰਾ ਹੱਥ ਬਹੁਤ ਟਾਈਟ ਸੀਗਾ, ਬਹੁਤ ਬੁਰਾ ਹਾਲ ਸੀਗਾ, ਫਿਰ ਵੀ ਮੈਂ ਮਹਾਰਾਜ ਤੋਂ ਬਿਨਾਂ ਨਹੀਂ ਪਿੱਛੇ ਹਟਿਆ, ਮਹਾਰਾਜ ਤੋਂ ਨਹੀਂ ਪਿੱਛੇ ਹਟਿਆ। ਤੋ ਅੱਜ ਮੈਂ ਤੁਹਾਡੇ ਸਾਹਮਣੇ ਆਹ ਹੁਣ ਆਹ ਵਾਲੀ ਮਸ਼ੀਨ ਮੈਂ ਇਸ ਘਰ ਤੋਂ ਬਣਾਈ ਹੈ, ਇੱਥੋਂ।
ਅੱਛਾ, ਦਿਖਾ ਦਿਓ ਇਹ ਮਸ਼ੀਨ।
ਆਹ ਵਾਲੀ ਮਸ਼ੀਨ ਬਣਾਈ ਹੈ।
ਇਹ ਆਪਣਾ ਕੰਮ ਕਰਕੇ ਤਿਆਰ ਕੀਤੀ, ਬਣਾਈ ਹੈ।
ਹਾਂਜੀ, ਸਾਰੀ ਮੈਂ ਆਪਣੇ ਕੰਮ ਤੋਂ ਮਿਹਨਤ ਕਰਕੇ ਆਪਣੇ ਔਜ਼ਾਰ ਬਣਾਏ ਨੇ।
ਆਪਣੇ ਔਜ਼ਾਰ ਬਣਾਏ ਨੇ।
ਹਾਂਜੀ, ਦੇਖੋ, ਛੋਟੇ ਛੋਟੇ, ਵੱਡੇ।
ਬੜੀ ਵੱਡੀ ਗੱਲ ਹੈ ਕਿ ਇੱਕ ਆਮ ਜਿਹਾ ਮੁੰਡਾ, ਇੱਕ ਨਾਰਮਲ ਜਿਹਾ ਵਿਚਾਰਾ ਗੁਰਸਿੱਖ ਵੀਰ ਸਾਡਾ, ਹਨਾ, ਬੜੀ ਮਿਹਨਤ ਕਰਕੇ ਆਪਣਾ ਹੌਲੀ ਹੌਲੀ ਸਮਾਨ ਵੀ ਬਣਾ ਰਿਹਾ, ਨਾਲ ਮਿਹਨਤ ਵੀ ਕਰ ਰਿਹਾ, ਘਰ ਵੀ ਚਲਾ ਰਿਹਾ। ਮਾਤਾ ਪਿਤਾ ਵੀ ਚਲੇ ਗਏ, ਨਾਨਾ ਨਾਨੀ ਵੀ ਚਲੇ ਗਏ, ਪਰਿਵਾਰ ਦੇ ਸਾਰੇ ਵਿਛੋੜਾ ਦੇ ਗਏ, ਪਰ ਫਿਰ ਵੀ ਵੀਰ ਹਿੰਮਤ ਨਹੀਂ ਛੱਡੀ। ਅੱਜ ਨੌਜਵਾਨ ਦੇ ਆਨੰਦ ਕਾਰਜ ਤੇ ਹੋ ਚੁੱਕਿਆ, ਨਾਲ ਵਾਈਫ ਰਹਿੰਦੇ ਆ, ਕਿਰਾਏ ਤੇ ਰਹਿੰਦੇ ਆ, ਬਟ ਫਿਰ ਵੀ ਵੀਰ ਕਹਿੰਦਾ ਮੈਂ ਮਿਹਨਤ ਕਰਕੇ ਖਾਊਂਗਾ ਔਰ ਮਿਹਨਤ ਕਰਕੇ ਕੁਝ ਬਣਾਉਣਾ ਚਾਹੁੰਦਾ ਆਪਣੀ ਜ਼ਿੰਦਗੀ 'ਚ। ਤੇ ਮੈਂ ਚਾਹੁੰਦਾ ਕਿ ਇਹਨਾਂ ਦਾ ਨੰਬਰ ਆਪਾਂ ਸਕਰੀਨ ਤੇ ਵੀ ਦੇ ਦਿਆਂਗੇ ਤੇ ਜਰੂਰ ਇਹਨਾਂ ਨੂੰ ਜਿੰਨੇ ਵੀ ਵੀਰ ਹੋ ਸਕਣ, ਜਿੰਨੇ ਵੀ ਸਪੋਰਟ ਕਰ ਸਕਣ, ਜਰੂਰ ਕਰੋ। ਦੱਬ ਕੇ ਸ਼ੇਅਰ ਕਰਿਆ ਕਰੋ ਇਹੋ ਜਿਹੇ ਵੀਰਾਂ ਦੀ ਵੀਡੀਓਜ਼, ਕਿਉਂਕਿ ਇਹਨਾਂ ਦੀ ਜਦੋਂ ਵੀਡੀਓਜ਼ ਕੋਈ ਸੁਣੂਗਾ, ਕੋਈ ਵੀਰ ਜਿਵੇਂ ਜ਼ਿੰਦਗੀ ਦੇ ਵਿੱਚ ਉਦਾਸ ਹੁੰਦਾ ਹੈ ਵੀ ਮੇਰਾ ਤਾਂ ਕੁਝ ਬਣਦਾ ਨਹੀਂ, ਪਰ ਨਹੀਂ, ਮਤਲਬ ਹਿੰਮਤ ਨਹੀਂ ਹਾਰਨੀ ਚਾਹੀਦੀ। ਵੀਰ ਦੇ ਕੰਮ ਬਹੁਤ ਸੋਹਣੇ ਕਰਦਾ ਵਾ, ਨਾਲ ਆਪਾਂ ਇਹਨਾਂ ਨੇ ਕੰਮ ਪਹਿਲਾਂ ਵੀ ਬਹੁਤ ਕਾਫੀ ਜਗ੍ਹਾ ਤੇ ਕੀਤੇ ਹੋਏ ਆ ਤੇ ਬੜੀਆਂ ਫੈਮਿਲੀਜ਼ ਹੋਰ।
ਉਹ ਵੀ ਮੈਂ ਕੰਮ ਕੀਤੇ ਆ, ਉਹਦੀ ਵੀ ਮੈਂ ਤੁਹਾਨੂੰ ਵੀਡੀਓ ਭੇਜ ਦਾਂਗਾ ਜੀ। ਹਾਂ। ਜਿਹੜੇ ਮੈਂ ਪਹਿਲਾਂ ਵੀ ਹੋਰ ਕੰਮ ਕੀਤੇ ਨੇ ਇਕੱਲੇ ਨੇ। ਸੋ ਮੈਂ ਕਦੀ ਵੀਡੀਓ ਨਹੀਂ ਪਾਈ, ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਏਦਾਂ ਹੀ। ਹੁਣ ਜੋ ਅੱਜ ਮੈਨੂੰ ਨਹੀਂ ਪਤਾ ਸੀਗਾ, ਅਚਾਨਕ ਹੀ ਤੁਸੀਂ ਆ ਗਏ, ਮੈਨੂੰ ਪਤਾ ਨਹੀਂ ਸੀਗਾ।
ਕਿ ਮੇਰੇ ਅੱਜ ਏਦਾਂ ਫੋਟੋ ਸ਼ੂਟ ਹੋਣੀ ਹੈ, ਮੈਂ ਤੇ ਅਚਾਨਕ ਹੀ ਤੁਹਾਨੂੰ ਦੇਖਿਆ ਕਿ ਏਦਾਂ ਤੁਸੀਂ ਆਏ।
ਚੱਲ ਕੋਈ ਨਹੀਂ, ਬਹੁਤ ਵਧੀਆ। ਸਾਨੂੰ ਭਾਵੇਂ ਸੋਚਿਆ ਵੀ ਵੀਰ ਆ ਸਾਨੂੰ ਗੱਲਾਂ ਕਰਦਾ ਤੇ ਫੋਨ ਤੇ, ਮੈਂ ਕੰਮ ਕਰਦਾ ਵੀਰੇ, ਮੈਂ ਵਧੀਆ ਕੰਮ ਕਰਦਾ, ਏਦਾਂ ਕਰਦਾ, ਵੀਡੀਓ ਤੇ ਚਲੋ ਭੇਜਦਾ ਸੀ, ਪਰ ਆਪਾਂ ਵੀ ਦੇਖਿਆ, ਮੈਂ ਚੱਲ ਆਪਾਂ ਤੇਰੀ ਸਾਈਟ ਤੇ ਚੱਲਦੇ ਆਂ ਅੱਜ, ਜਿੱਥੇ ਤੂੰ ਕੰਮ ਕਰਦਾ ਜਾਂ ਕਿਸੇ ਦੇ ਘਰਾਂ ਦੇ ਵਿੱਚ ਜਾਂ ਕਿਸੇ ਘਰ ਦੇ ਵਿੱਚ ਲੱਗਾ ਹੋਇਆ, ਬੜਾ ਸੋਹਣਾ ਘਰ ਹੈ ਵੀ, ਤੇ ਵੀਰ ਅਸੀਂ ਸੋਹਣਾ ਕੰਮ ਕਰਕੇ ਦੇ ਰਿਹਾ ਇਹਨਾਂ ਨੂੰ। ਤੇ ਮੈਨੂੰ ਕਹਿ ਰਿਹਾ ਸੀ ਅਲਮਾਰੀ ਮੈਂ ਇਕੱਲਾ ਚੁੱਕਦਾ, ਮੈਂ ਇਹਨੂੰ ਮਨਾ ਕੀਤਾ, ਮੈਂ ਕਿਹਾ ਭਾਰ ਨਾ ਚੁੱਕਿਆ ਕਰ, ਕਮਰ ਦੇ ਉੱਤੇ ਵਜ਼ਨ ਪੈ ਜਾਂਦਾ ਹੁੰਦਾ। ਤੇ ਫਿਰ ਵੀ ਕਹਿੰਦਾ ਮੈਂ ਹੈਲਪਰ ਨਹੀਂ ਅਜੇ ਵੀਰ ਲਾ ਸਕਦਾ, ਕਿਉਂਕਿ ਮੈਂ ਖੁਦ ਇਕੱਲਾ ਕਰ ਰਿਹਾ, ਜੇ ਮੇਰੇ ਕੋਲ ਇੰਨੀ ਬਚਤ ਨਹੀਂ ਹੋ ਪਾਉਂਦੀ। ਤੇ ਫਿਰ ਬੜੀ ਹਿੰਮਤ ਹੈ ਵੀ ਆਪਣੀ ਹਿੰਮਤ ਨਾਲ, ਦੇਖੋ ਮੰਗਣ ਨਾਲੋਂ ਮਰਨਾ ਚੰਗਾ ਕਹਿੰਦਾ ਨੇ ਨਾ, ਤੇ ਵੀਰ ਮੰਗਦਾ ਨਹੀਂ ਕਿਸੇ ਤੋਂ, ਨਾ ਮੰਗ ਕੇ ਖਾ ਰਿਹਾ ਵੀਰ। ਤੇ ਕਈ ਇਹਨਾਂ ਨਾਲ ਕਈ ਪ੍ਰੋਬਲਮਾਂ ਵੀ ਇਹ ਜ਼ਿੰਦਗੀ 'ਚ ਚੱਲ ਰਹੀਆਂ ਨੇ ਜਿਹੜੀਆਂ ਨਾ ਆਪਾਂ ਨਿੱਜੀ ਤੌਰ ਤੇ, ਜਿਵੇਂ ਇਹਨਾਂ ਤੇ ਥੋੜ੍ਹਾ ਟਾਈਮ ਪਹਿਲਾਂ ਕੇਸ ਵੀ ਬਣ ਗਿਆ ਸੀ ਬਿਨਾਂ ਗੱਲ ਤੋਂ, ਝਗੜਾ ਜਿਹਾ ਛੋਟਾ ਜਿਹਾ ਨਾ, ਕਿ ਇਹਦੇ ਤੇ ਕੁਛ ਵੀ ਗੱਲਾਂ ਜਿਹੜੀਆਂ ਹੋਈਆਂ, ਵਿਚਾਰਾ ਪਰੇਸ਼ਾਨੀਆਂ ਤੋਂ ਗੁਜ਼ਰ ਕੇ ਵੀ ਹਿੰਮਤ ਨਹੀਂ ਹਾਰੀ, ਕਹਿੰਦਾ ਨਹੀਂ, ਹਾਰਨਾ ਨਹੀਂ ਹੈਗਾ, ਵਧਣਾ ਹੈ ਤੇ ਆਪਣੀ ਮਿਹਨਤ ਕਰਨੀ ਆ। ਤੇ ਬਹੁਤ ਵਧੀਆ ਲੱਗਾ, ਵੀਰ ਨੇ ਔਜ਼ਾਰ ਵੀ ਸਾਰੇ ਇੱਥੇ ਬਣਾਏ ਆ ਤੇ ਆਪਾਂ ਉਹਨਾਂ ਦਾ ਕੰਮ ਦਿਖਾਇਆ। ਮੈਂ ਚਾਹੁੰਦਾ ਤਾਂ ਆਪ ਪ੍ਰਮੋਟ ਕਰ ਰਿਹਾ, ਤੁਸੀਂ ਵੀਡੀਓ ਨੂੰ ਅੱਗੇ ਤੱਕ ਸ਼ੇਅਰ ਤਾਂ ਕਰਿਓ, ਕਿਉਂਕਿ ਜਿਹੜੇ ਆਸ-ਪਾਸ ਦੇ ਲੋਕ ਨੇ ਵੀਰ ਨੂੰ ਬਹੁਤਾ ਕੰਮ ਦੇਣ। ਔਰ ਮੈਂ ਕਹਿਣਾ ਗੁਰਸਿੱਖ ਬੰਦੇ ਇਹ ਵੀਰ ਦੀ ਸਪੋਰਟ ਕਰਿਆ ਕਰਨ। ਕੋਈ ਹਮੇਸ਼ਾ ਨਾ ਮੈਂ ਇਹ ਚਾਹੁੰਦਾ ਕਿ ਪਸੀਨਾ ਸੁੱਕਣ ਤੋਂ ਪਹਿਲਾਂ ਕਿਸੇ ਦੀ ਮਿਹਨਤ ਦੇਣੀ ਚੰਗੀ ਗੱਲ ਆ, ਪਰ ਮੈਂ ਕਹਿੰਦਾ ਜਿਹੜੇ ਆਪਣੇ ਗੁਰਸਿੱਖ ਵੀਰ ਏਦਾਂ ਦੇ ਬੱਚੇ ਕੰਮ ਕਰਦੇ ਹੁੰਦੇ ਨਾ, ਉਹਨਾਂ ਨੂੰ ਵੱਧ ਦਿਆ ਕਰੋ 100-50, ਜਿਹਦੇ ਨਾਲ ਉਹਦੀ ਹਿੰਮਤ ਵੱਧ ਜਾਏ ਵੀ ਹਾਂ, ਉਹ ਅਗਲੀ ਵਾਰੀ ਤੁਹਾਡੇ ਘਰ ਜਦੋਂ ਆਊਗਾ ਤੇ ਉਸ ਤੋਂ ਵਧੀਆ ਕੰਮ ਕਰਕੇ ਦੇਣ ਦੀ ਕੋਸ਼ਿਸ਼ ਕਰੇ। ਤੇ ਮੈਂ ਚਾਹੁੰਦਾ ਕਿ ਵੀ ਦੇਸ਼ ਵਿਦੇਸ਼ਾਂ ਤੋਂ ਵੀਰਾਂ ਦੀ ਸਪੋਰਟ ਕਰਨ, ਤੇ ਜਿਨ੍ਹਾਂ ਨੇ ਆਪਣੀ ਕੋਠੀਆਂ 'ਚ ਕੰਮ ਕਰਾਉਣਾ ਹੋਵੇ, ਕਿਸੇ ਨੇ ਕੁਝ ਕਰਾਉਣਾ ਹੋਵੇ, ਵੀਰ ਦਾ ਲੱਕੜ ਦਾ ਕੰਮ ਵੀ ਕਰ ਲੈਂਦਾ ਤੇ ਰਾਜ ਮਿਸਤਰੀ ਦਾ ਕੰਮ ਤੇ ਤਾਂ ਛੱਡਿਆ ਵੀ ਹੱਥ ਖਰਾਬ ਹੁੰਦੇ ਸੀ ਕਹਿੰਦਾ। ਤੇ ਵੀਡੀਓ ਨੂੰ ਸ਼ੇਅਰ ਕਰ ਦਿਓ, ਵਿਦੇਸ਼ਾਂ ਤੱਕ ਭੇਜ ਦਿਓ, ਆਪਣੇ ਨੌਜਵਾਨਾਂ ਨੂੰ ਹਿੰਮਤ ਦਿਓ। ਨਸ਼ੇ ਨਹੀਂ ਕਰਦਾ, ਕਿਉਂਕਿ ਲੋਕੀ ਨਸ਼ਿਆਂ 'ਚ ਧੱਕੇ ਖਾਂਦੇ ਫਿਰਦੇ, ਕਦੇ ਕੁਛ ਕਰਦੇ ਫਿਰਦੇ ਆ। ਨਹੀਂ ਤੇ ਕਈ ਬੰਦੇ ਜ਼ਿੰਦਗੀ ਤੋਂ ਤੰਗ ਆ ਕੇ, ਜਿਵੇਂ ਨਹੀਂ ਇੰਨਾ ਕੁਝ ਹੋਇਆ ਵੀਰ ਨਾਲ, ਮਾਂ-ਬਾਪ ਚਲੇ ਗਏ, ਸਾਰੇ ਚਲੇ ਗਏ, ਤੇ ਉਹ ਤੋਂ ਸੋਚਿਆ ਜਾਵੇ ਤੇ ਬੰਦਾ ਕਈ ਵਾਰੀ ਸੋਚਦਾ ਵੀ ਆਪਣੀ ਜ਼ਿੰਦਗੀ ਕਾਹਦੀ ਹੈ ਯਾਰ, ਪਰ ਨਹੀਂ, ਹਿੰਮਤ ਨਹੀਂ ਹਾਰੀ। ਤੇ ਦੀਪ ਸਿੰਘ ਨੂੰ ਆਪਾਂ ਸਪੋਰਟ ਕਰਦੇ ਆ, ਜਰੂਰ ਸਪੋਰਟ ਕਰਿਓ, ਵੀਡੀਓ ਸ਼ੇਅਰ ਕਰਿਓ। ਲੱਕੜ ਦਾ ਕੰਮ ਮੇਰਾ ਜਾਣਦਾ, ਕਾਰਪੈਂਟਰ ਦਾ, ਜੋ ਮਰਜ਼ੀ ਕਰਾਓ, ਆਪਣੇ ਆਸ-ਪਾਸ ਦੀ ਕੋਠੀਆਂ 'ਚ ਕੰਮ ਦਵਾਓ ਵੀਰ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।